ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਵ ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਉ। ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸੁਆਉ। ਸ਼ਬਦ ਸੇਤੀ ਮਨ ਮਿਲਿਆ, ਸੱਚੈ ਲਾਇਆ ਭਾਉ। ਆਪੇ ਹੀਰਾ ਰਤਨ ਆਪੇ, ਆਪੇ ਦੇ ਬੁਝਾਏ। ਕਹੈ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਜੜਾਉ। ਸ਼ਿਵ ਸ਼ਕਤ ਆਪ ਉਪਾਇ ਕੈ, ਕਰਤਾ ਆਪੇ ਹੁਕਮ ਵਰਤਾਏ। ਹੁਕਮ ਵਰਤਾਏ ਆਪ ਵੇਖੈ, ਗੁਰਮੁਖ ਕਿਸੈ ਬੁਝਾਏ। ਤੋੜੇ ਬੰਧਨ ਹੋਵੈ ਮੁਕਤ, ਸ਼ਬਦ ਮਨ ਵਸਾਏ। ਗੁਰਮੁਖ ਜਿਸਨੂੰ ਆਪ ਕਰੇ ਸੋ ਹੋਵੈ, ਏਕ ਸਿਉ ਲਿਵ ਲਾਏ। ਕਹੈ ਨਾਨਕ ਆਪ ਕਰਤਾ, ਆਪੇ ਹੁਕਮ ਬੁਝਾਏ। ਪੰਜਵੀਂ ਅਤੇ 26ਵੀਂ ਪੌੜੀ ਦੀ ਵਿਚਾਰ ਸਾਂਝੀ ਕਰਦੇ ਹਾਂ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਉ। ਗੁਰੂ ਦਾ ਸ਼ਬਦ ਭਾਵ ਜੋ ਗੁਰਬਾਣੀ ਹੈ, ਇਹ ਬਹੁਤ ਕੀਮਤੀ ਪਦਾਰਥ ਹੈ, ਬੜੀ ਅਮੁੱਲੀ ਦਾਤ ਹੈ। ਇਸ ਨੂੰ ਮਾਨੇ ਜਿਵੇਂ ਹੀਰੇ ਰਤਨਾਂ ਨਾਲ ਬੰਦਾ ਸੰਸਾਰੀ ਤੌਰ ਤੇ ਧਨਾਢ ਹੁੰਦਾ ਹੈ, ਇਸ ਤਰ੍ਹਾਂ ਗੁਰੂ ਸ਼ਬਦ ਦੇ ਲੜ ਲੱਗ ਕੇ ਆਤਮਿਕ ਤੌਰ ਤੇ ਬੰਦਾ ਧਨਾਢ ਹੋ ਜਾਂਦਾ ਹੈ, ਆਤਮਿਕ ਤੌਰ ਤੇ ਬੰਦਾ ਬਲਵਾਨ ਹੋ ਜਾਂਦਾ ਹੈ। ਇਹ ਗੁਰੂ ਦਾ ਸ਼ਬਦ ਹੀ ਸਭ ਤੋਂ, ਸੰਸਾਰ ਦੇ ਕੋਈ ਪਦਾਰਥ, ਕਿਸੇ ਪਦਾਰਥ ਦੇ ਮੁੱਲ ਗੁਰੂ ਦੇ ਸ਼ਬਦ ਦਾ ਗਿਆਨ ਪ੍ਰਾਪਤ ਹੋ ਜਾਏ, ਨਹੀਂ ਹੋ ਸਕਦਾ। ਇਹ ਰੱਬੀ ਬਖਸ਼ਿਸ਼ ਨਾਲ ਹੀ ਇਹ ਗੁਰੂ ਸ਼ਬਦ ਰੂਪੀ ਰਤਨ ਦੀ ਪ੍ਰਾਪਤੀ ਹੁੰਦੀ ਹੈ, ਇਨਸਾਨ ਇਸ ਨੂੰ ਸਵੀਕਾਰਦਾ ਹੈ। ਜਪਜੀ ਸਾਹਿਬ ਵਿੱਚ ਆਇਆ, ਮੱਤ ਵਿੱਚ ਰਤਨ ਜਵਾਹਰ ਮਾਨਕ, ਜੇ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਸਿੱਖਿਆ ਸੁਣੀ ਜਾਏ, ਭਾਵ ਗੁਰੂ ਦਾ ਸ਼ਬਦ ਸੁਣਿਆ ਜਾਏ, ਇਸ ਮੱਤ ਵਿੱਚੋਂ ਐਸੇ ਗੁਣ ਪੈਦਾ ਹੁੰਦੇ ਨੇ, ਆਤਮਿਕ ਗੁਣ ਐਸੇ ਪੈਦਾ ਹੁੰਦੇ ਨੇ ਕਿ ਜਿਨ੍ਹਾਂ ਦੇ ਮੁਕਾਬਲੇ ਦਾ ਕੋਈ ਸੰਸਾਰੀ ਹੀਰਾ, ਜਵਾਹਰ, ਰਤਨ ਪਦਾਰਥ, ਸੋਨਾ ਚਾਂਦੀ ਨਹੀਂ ਹੁੰਦੇ। ਤੋ ਉਹੀ ਗੱਲ ਇੱਥੇ ਵੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਦ੍ਰਿੜ ਕਰਵਾਈ ਹੈ ਕਿ ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਉ, ਜਿਸ ਨੂੰ ਮਾਨੋ ਰੱਬੀ ਗੁਣਾਂ ਦੇ, ਆਤਮਿਕ ਗੁਣਾਂ ਦੇ ਹੀਰੇ ਜੜੇ ਹੋਏ ਨੇ। ਇਹ ਐਸਾ ਕੀਮਤੀ ਪਦਾਰਥ ਪ੍ਰਭੂ ਦਾ ਨਾਮ ਗੁਰੂ ਦੇ ਸ਼ਬਦ ਵਿੱਚੋਂ ਜਿਹੜਾ ਮਿਲਦਾ ਹੈ। ਤੇ ਗੁਰੂ ਦਾ ਸ਼ਬਦ ਇੰਨਾ ਕੀਮਤੀ ਪਦਾਰਥ ਹੈ ਕਿ ਇਹਨੂੰ ਮਾਨੇ ਰੱਬੀ ਗੁਣਾਂ ਦੇ ਲਾਲ ਜੜੇ ਹੋਏ ਨੇ, ਰਤਨ ਜੜੇ ਹੋਏ ਨੇ, ਹੀਰੇ ਜੜੇ ਹੋਏ ਨੇ। ਤੋ ਇਹ ਗੁਰਬਾਣੀ ਜੋ ਹੈ, ਇਹ ਇਨਸਾਨ ਲਈ ਇਤਨਾ ਕੀਮਤੀ ਉਪਦੇਸ਼ ਹੈ। ਸ਼ਬਦ ਰਤਨ, ਇਹ ਸ਼ਬਦ ਰਤਨ ਹੈ, ਕੀਮਤੀ ਪਦਾਰਥ ਹੈ, ਅਮੁੱਲਾ ਪਦਾਰਥ ਹੈ। ਜਿਤ ਮਨ ਲਾਗਾ ਇਹ ਹੋਆ ਸਮਾਉ। ਜਿਸ ਦਾ ਮਨ ਇਸ ਸ਼ਬਦ ਵਿੱਚ ਲੱਗ ਗਿਆ, ਜੇ ਸ਼ਬਦ ਸੁਰਤ ਦਾ ਮੇਲ ਹੋ ਜਾਵੇ ਤਾਂ ਫਿਰ ਇਹ ਸਮਾਉ ਹੋ ਜਾਂਦਾ, ਪ੍ਰਭੂ ਵਿੱਚ ਸਮਾਈ ਹੋ ਜਾਂਦੀ ਹੈ। ਇਹ ਸੁਰਤੀ ਰੱਬੀ ਜੋਤ ਵਿੱਚ ਐਸੀ ਜੁੜਦੀ ਹੈ, ਐਸਾ ਆਨੰਦ ਮਾਣਦੀ ਹੈ ਕਿ ਜਿਸ ਦੇ ਮੁਕਾਬਲੇ ਦਾ ਕੋਈ ਦੁਨਿਆਵੀ ਪਦਾਰਥ, ਕੋਈ ਦੁਨਿਆਵੀ ਹੋਰ ਆਨੰਦ ਉਹਦਾ ਮੁਕਾਬਲਾ ਨਹੀਂ ਕਰ ਸਕਦਾ, ਉਹਦੀ ਤੁਲਨਾ ਨਹੀਂ ਹੋ ਸਕਦੀ। ਇਹ ਸ਼ਬਦ ਰਤਨ ਜਿਹਦੇ ਮਨ 'ਚ ਵਸ ਜਾਵੇ, ਜਿਤ ਮਨ ਲਾਗਾ, ਜਿਹਦਾ ਮਨ ਇਸ ਸ਼ਬਦ ਰਤਨ 'ਚ ਲੱਗ ਜਾਵੇ, ਉਹਦੀ ਐਸੀ ਸਮਾਈ ਹੁੰਦੀ ਹੈ, ਪਰਮਾਤਮਾ ਦੀ ਜੋਤ ਵਿੱਚ ਐਸੀ ਲੀਨਤਾ ਹੁੰਦੀ ਹੈ ਕਿ ਉਸ ਪਰਮ ਆਨੰਦ ਪਰਮਾਤਮਾ ਦੀ ਤਰ੍ਹਾਂ ਉਹ ਵੀ ਪਰਮ ਆਨੰਦ ਮਾਣਦਾ ਹੈ।
ਸ਼ਬਦ ਸੇਤੀ ਮਨ ਮਿਲਿਆ, ਸੱਚੈ ਲਾਇਆ ਭਾਉ। ਜਿਹਦਾ ਮਨ ਸ਼ਬਦ ਸੇਤੀ ਮਿਲਿਆ, ਸ਼ਬਦ ਨਾਲ ਮਿਲ ਜਾਂਦਾ ਹੈ, ਜਿਹਦੇ ਸ਼ਬਦ ਸੁਰਤ ਇੱਕ ਹੋ ਜਾਂਦੀ ਹੈ। ਮਨ ਆਮ ਤੌਰ ਤੇ ਦੁਨਿਆਵੀ ਪਦਾਰਥ, ਦੁਨਿਆਵੀ ਵਿਚਾਰਾਂ ਦੇਖ ਕੇ ਪ੍ਰਭਾਵਿਤ ਹੁੰਦਾ ਹੈ, ਪਰ ਜਿਸ ਦਾ ਮਨ ਸ਼ਬਦ ਦੀ ਵਿਚਾਰ ਨਾਲ ਪ੍ਰਭਾਵਿਤ ਹੋ ਜਾਏ, ਸ਼ਬਦ ਵਿੱਚ ਪਤੀਜ ਜਾਏ, ਵਿਸ਼ਵਾਸ ਬਣ ਜਾਏ, ਸੱਚੈ ਲਾਇਆ ਭਾਉ, ਫਿਰ ਉਸ ਸੱਚੇ ਪਰਮਾਤਮਾ ਦਾ ਪਿਆਰ ਪੈਦਾ ਹੋ ਜਾਂਦਾ ਹੈ। ਸੱਚਾ ਪਰਮਾਤਮਾ ਇਹ ਪਿਆਰ ਆਪਣਾ ਲਾ ਲੈਂਦਾ ਹੈ ਗੁਰੂ ਦੇ ਸ਼ਬਦ ਦੇ ਜ਼ਰੀਏ, ਗੁਰੂ ਦੀ ਬਾਣੀ ਦੇ ਜ਼ਰੀਏ ਪ੍ਰਭੂ ਵਿੱਚ ਪਿਆਰ ਬਣ ਜਾਂਦਾ ਹੈ, ਭਾਵ ਪਿਆਰ ਬਣ ਜਾਂਦਾ ਹੈ। ਉਹ ਪਰਮਾਤਮਾ ਆਪ ਹੀ ਮਹਾਨ ਅਮੁੱਲਾ ਹੈਸੀਅਤ ਦਾ ਮਾਲਕ ਹੈ, ਅਮੁੱਲੀ ਹੈਸੀਅਤ ਦਾ ਮਾਲਕ ਹੈ, ਬੜਾ ਬੇਅੰਤ ਔਰ ਪਰੇ ਤੋਂ ਪਰੇ ਹੈ। ਕਿਸੇ ਦੁਨਿਆਵੀ ਮੋਲ ਤੋਂ ਮਿਲ ਨਹੀਂ ਸਕਦਾ। ਕੋਈ ਹੀਰੇ ਜਵਾਹਰ, ਸੋਨਾ ਚਾਂਦੀ ਉਸ ਵਰਗਾ ਸੁੱਖ ਨਹੀਂ ਦੇ ਸਕਦੇ। ਉਹ ਆਪੇ ਹੀਰਾ ਰਤਨ ਆਪੇ, ਜਿਸ ਨੂੰ ਦੇ ਬੁਝਾਏ। ਇਹ ਉਸ ਦਾ ਪਵਿੱਤਰ ਨਾਮ ਜੋ ਸ਼ਬਦ ਰੂਪੀ ਗੁਰਬਾਣੀ, ਇਹ ਹੀਰੇ ਜਵਾਹਰਾਂ ਵਰਗਾ ਕੀਮਤੀ ਪਦਾਰਥ ਜਿਸ ਨੂੰ ਦੇ ਬੁਝਾਏ, ਜਿਸ ਨੂੰ ਉਹ ਪ੍ਰਭੂ ਬਖਸ਼ਿਸ਼ ਕਰਦਾ ਹੈ, ਉਹੀ ਉਸ ਨੂੰ ਇਹ ਬੁਝਾਉਂਦਾ ਹੈ। ਉਹਦੀ ਮਨ ਇਹਦੀ ਪਤੀਜਦਾ ਹੈ, ਮਨ ਨੂੰ ਵਿਸ਼ਵਾਸ ਬਣਦਾ ਹੈ ਗੁਰਬਾਣੀ ਵਿੱਚ ਕਿ ਗੁਰਬਾਣੀ ਲਾਗ ਰਹਾਉ, ਗੁਰਬਾਣੀ ਲੱਗਣ ਤੋਂ ਬਿਨਾਂ, ਗੁਰਬਾਣੀ ਦੇ ਲੜ ਲੱਗਣ ਤੋਂ ਬਿਨਾਂ ਮੇਰਾ ਜੀਵਨ ਹੀ ਨਹੀਂ ਹੈ। ਜਿਸ ਨੂੰ ਇਹ ਵਿਸ਼ਵਾਸ ਹੋ ਜਾਏ, ਕਹੈ ਨਾਨਕ ਸ਼ਬਦ ਰਤਨ ਹੈ ਹੀਰਾ ਜਿਤ ਜੜਾਉ। ਨਾਨਕ ਆਖਦਾ ਹੈ, ਭਾਈ, ਇਹ ਗੁਰੂ ਦਾ ਸ਼ਬਦ ਐਵੇਂ ਸ਼ਾਇਰੋ ਸ਼ਾਇਰੀ ਨਾ ਸਮਝੋ। ਲੋਕ ਜਾਣੈ ਇਹ ਗੀਤ ਹੈ, ਇਹ ਤਾਂ ਬ੍ਰਹਮ ਵਿਚਾਰ, ਇਹਦੇ ਵਿੱਚ ਤਾਂ ਬ੍ਰਹਮ ਦੀ ਵਿਚਾਰ ਹੈ। ਉਹ ਪ੍ਰਭੂ ਜੋ ਸਾਨੂੰ ਪੈਦਾ ਕਰਨ ਵਾਲਾ ਹੈ, ਪਾਲਣ ਵਾਲਾ ਹੈ, ਜਿਸ ਦੀ ਬਦੌਲਤ ਸਾਡੇ ਸਵਾਸ ਚੱਲ ਰਹੇ ਨੇ, ਅਸੀਂ ਜਿਉਂਦੇ ਵਿੱਚ ਗਿਣੇ ਜਾਂਦੇ ਹਾਂ, ਤੁਰੇ ਫਿਰਦੇ ਹਾਂ, ਦੇਖਦੇ ਸੁਣਦੇ ਕੰਮਕਾਰ ਕਰਦੇ ਹਾਂ, ਉਹਦਾ ਨਾਮ ਰੂਪੀ ਰਤਨ ਜੋ ਸ਼ਬਦ ਆਤਮਿਕ ਰੋਹ ਜਿਹੜੀ ਅੰਦਰ ਚੱਲਦੀ ਹੈ, ਉਸ ਦੇ ਨਾਲ ਜੁੜ ਜਾਂਦਾ ਬੰਦਾ ਇਸ ਸ਼ਬਦ ਦੇ ਰਾਹੀਂ, ਉਹਦੀ ਸਮਝ ਆ ਜਾਂਦੀ ਹੈ। ਨਹੀਂ ਤੇ ਇਨਸਾਨ ਸਾਰੀ ਜ਼ਿੰਦਗੀ ਦੇਹ ਦੇ ਆਸ, ਕੇਵਲ ਸਰੀਰ ਨੂੰ ਹੀ ਆਪਣਾ ਆਪਾ ਸਮਝ ਕੇ ਸਰੀਰ ਨਾਲ ਹੀ ਜੁੜਿਆ ਰਹਿੰਦਾ ਹੈ। ਉਹ ਸਰੀਰਕ ਸੁੱਖਾਂ ਦੇ ਸਾਧਨ ਇਕੱਤਰ ਕਰਨ ਵਿੱਚ ਹੀ ਸਾਰੀ ਜ਼ਿੰਦਗੀ ਬਤੀਤ ਕਰ ਦਿੰਦਾ ਹੈ, ਜੀਵਨ ਅਸਫਲ ਚਲਾ ਜਾਂਦਾ ਹੈ। ਕਹੈ ਨਾਨਕ ਸ਼ਬਦ ਰਤਨ ਹੈ, ਇਹ ਸ਼ਬਦ ਹੀ ਰਤਨ ਹੈ, ਸਭ ਤੋਂ ਕੀਮਤੀ ਪਦਾਰਥ ਹੈ, ਇਸ ਨੂੰ ਪ੍ਰਾਪਤ ਕਰਨ ਦਾ ਯਤਨ ਕਰੀਏ। ਹੀਰਾ ਜਿਤ ਜੜਾਉ, ਜਿਹਦੇ ਵਿੱਚ ਰੱਬੀ ਗੁਣਾਂ ਦੇ ਹੀਰੇ ਜੜੇ ਹੋਏ ਨੇ, ਭਾਵ ਇਨਸਾਨ ਵਿੱਚ ਉਹ ਰੱਬੀ ਗੁਣ ਜਿਹੜੇ ਨੇ, ਉਹ ਪ੍ਰਫੁੱਲਿਤ ਹੋ ਜਾਂਦੇ ਨੇ ਇਨਸਾਨ ਦੇ ਅੰਦਰ। ਸ਼ਿਵ ਸ਼ਕਤ ਆਪ ਉਪਾਇ ਕੈ, ਕਰਤਾ ਆਪੇ ਹੁਕਮ ਵਰਤਾਇ। ਸ਼ਿਵ ਹੋ ਗਿਆ ਉਹ ਪ੍ਰਭੂ ਰੂਪੀ ਜੋਤ ਜੋ ਸਾਰੇ ਸਰੀਰਾਂ ਵਿੱਚ, ਸਰੀਰਾਂ ਨੂੰ ਧਾਰਨ ਕਰੀ ਬੈਠੀ, ਉਸ ਸਰੀਰਾਂ ਨੂੰ ਦੀ ਜ਼ਿੰਦਗੀ ਹੈ। ਤੇ ਸ਼ਕਤ ਹੋ ਗਈ ਸ਼ਕਤੀ ਮਾਇਆ, ਸਰੀਰ ਰੂਪੀ ਮਾਇਆ ਅਤੇ ਸਰੀਰਾਂ ਨਾਲ ਸੰਬੰਧਿਤ ਪਦਾਰਥ ਮਾਇਆ। ਤੋ ਇਹ ਮਾਇਆ ਔਰ ਸ਼ਕਤੀ ਅੰਦਰ ਜਿਹੜੀ ਜੋਤ ਹੈ, ਜੋ ਸਦੀਵੀ ਹੈ, ਮਰਨਹਾਰ, ਇਹ ਜੀਅਰਾ ਨਹੀਂ, ਉਹ ਜੀਅਰਾ ਅਤੇ ਇਹ ਸਰੀਰ ਰੂਪੀ ਸ਼ਕਤੀ ਮਾਇਆ, ਇਹ ਆਪ ਉਪਾਇ ਕੈ, ਉਹ ਪਰਮਾਤਮਾ ਆਪ ਹੀ ਪੈਦਾ ਕਰਕੇ, ਕਰਤਾ ਆਪੇ ਹੁਕਮ ਵਰਤਾਏ। ਤੋ ਆਪ ਹੀ ਉਸਨੇ ਇਹ ਹੁਕਮ ਵਰਤਾਇਆ ਹੋਇਆ ਹੈ। ਹੁਕਮ ਵਰਤਾਏ ਆਪ ਵੇਖੈ, ਗੁਰਮੁਖ ਕਿਸੇ ਬੁਝਾਏ। ਇਹ ਕਿਸੇ ਗੁਰਮੁਖ ਨੂੰ ਇਹ ਸਮਝ ਬਖਸ਼ਦਾ ਹੈ ਕਿ ਪਰਮਾਤਮਾ ਦੇ ਹੁਕਮ ਨਾਲ ਹੀ ਇਹ ਜੀਵਾਤਮਾ ਅਤੇ ਸਰੀਰ ਅਤੇ ਇਹ ਮਾਇਆ ਉਤਪੰਨ ਹੋਏ ਨੇ। ਤੇ ਇਸ ਮਾਇਆ ਵਿੱਚ ਦੁਨੀਆ ਉਲਝੀ ਹੋਈ ਉਸ ਅਸਲ ਮਨੋਰਥ ਨੂੰ ਭੁੱਲ ਬੈਠੀ ਹੈ। ਮਾਇਆ ਵਿੱਚ ਉਲਝੀ ਹੋਈ ਦੁਨੀਆ ਸ਼ਿਵ ਨੂੰ ਨਹੀਂ ਜਾਣਦੀ, ਸਿਰਫ ਸ਼ਕਤੀ ਵਿੱਚ ਹੀ ਜੁੜੀ ਰਹਿੰਦੀ ਹੈ, ਮਾਇਆ ਵਿੱਚ ਜੁੜੀ ਰਹਿੰਦੀ ਹੈ। ਤੇ ਸ਼ਿਵ ਰੂਪੀ ਜੋਤ ਜਿਹੜੀ ਅੰਦਰ ਬੈਠੀ ਹੈ, ਪਰਮਾਤਮਾ ਦਾ ਅੰਸ਼, ਉਹਦੇ ਵਾਲੇ ਪਾਸੇ ਜੀਵ ਜੁੜਦੇ ਹੀ ਨਹੀਂ, ਦੁਨਿਆਵੀ ਖੇਡ ਹੀ ਖੇਡਦੇ ਰਹਿੰਦੇ ਨੇ। ਤੋੜੇ ਬੰਧਨ ਹੋਵੈ ਮੁਕਤ, ਸ਼ਬਦ ਮਨ ਵਸਾਏ। ਉਹ ਜਿਹੜਾ ਸ਼ਬਦ ਨੂੰ ਮਨ ਵਸਾਉਂਦਾ, ਜਿਹੜਾ ਪਿੱਛੇ ਜ਼ਿਕਰ ਆ ਗਿਆ ਕਿ ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਉ। ਜਿਹੜਾ ਇਸ ਸ਼ਬਦ ਨੂੰ ਹਿਰਦੇ ਵਿੱਚ ਵਸਾਉਂਦਾ ਹੈ ਔਰ ਇਸ ਸ਼ਕਤੀ ਤੋਂ ਆਪਣੇ ਬੰਧਨ ਤੋੜਦਾ ਹੈ, ਮਾਇਆ ਵਾਲੇ ਪਾਸੋਂ ਬੰਧਨ ਤੋੜਦਾ, ਆਪਣੇ ਆਪੇ ਨੂੰ ਇਧਰੋਂ ਮਾਰਦਾ ਹੈ, ਮਾਇਆ ਦੀ ਭੁੱਖ, ਮਾਇਆ ਦੀ ਖਿੱਚ ਇਹ ਘਟਾਉਂਦਾ ਹੈ। ਮਾਇਆ ਕੇਵਲ ਇੱਕ ਜੁਗਾੜ ਕਰਕੇ ਜ਼ਿੰਦਗੀ ਦੀ ਜ਼ਰੂਰਤ ਸਮਝ ਕੇ ਜ਼ਰੂਰਤ ਮੁਤਾਬਕ ਹੀ ਇਹਦੇ ਨਾਲ ਜੁੜਦਾ ਹੈ, ਸੁਰਤੀ ਆਪਣੀ ਪ੍ਰਭੂ ਜੋੜ ਕੇ ਰੱਖਦਾ ਹੈ। ਤੋੜੇ ਬੰਧਨ ਹੋਵੈ ਮੁਕਤ। ਉਹ ਫਿਰ ਇਹ ਬੰਧਨ ਤੋੜਦਾ ਮਾਇਆ ਦੇ ਤੇ ਮੁਕਤ ਹੁੰਦਾ ਹੈ। ਸ਼ਬਦ ਮਨ ਵਸਾਏ। ਪਰ ਉਹਦਾ ਸਾਧਨ ਇੱਕੋ ਹੀ ਹੈ ਕਿ ਇਸ ਗੁਰੂ ਕਾ ਸ਼ਬਦ ਰਤਨ ਜਿਹੜਾ ਹੈ, ਇਸ ਨੂੰ ਹਿਰਦੇ ਵਿੱਚ ਵਸਾ ਲਵੇ। ਗੁਰਮੁਖ ਜਿਸ ਨੂੰ ਆਪ ਕਰੇ ਸੋ ਹੋਵੈ, ਇਕ ਸਿਉ ਲਿਵ ਲਾਏ। ਪਰ ਇਹ ਵੀ ਉਸ ਪ੍ਰਭੂ ਦੇ ਆਪਣੇ ਹੱਥ ਹੈ ਕਿ ਸ਼ਿਵ ਸ਼ਕਤ ਪੈਦਾ ਕਰਕੇ ਦੁਨੀਆ ਨੂੰ ਸ਼ਕਤ, ਯਾਨੀ ਸ਼ਕਤੀ ਮਾਇਆ ਵਿੱਚ ਜੋੜ ਕੇ ਰੱਖਿਆ ਹੋਇਆ ਹੈ, ਮਾਇਆ ਵਿੱਚ ਦੁਨੀਆ ਨੂੰ ਉਲਝਾ ਕੇ ਰੱਖਿਆ। ਇਹ ਖੇਡ ਉਸਨੇ ਆਪ ਹੀ ਬਣਾਈ ਹੈ ਬਈ ਲੋਕ ਇਸ ਮਾਇਆ ਵਿੱਚ ਜੁੜੇ ਰਹਿਣ ਤਾਂ ਕਿ ਸੰਸਾਰ ਚੱਲਦਾ ਰਹੇ। ਅਗਰ ਸਾਰਾ ਸੰਸਾਰ ਹੀ ਮਾਇਆ ਤੋਂ ਮੁਕਤ ਹੋ ਜਾਏ ਤੇ ਫਿਰ ਪ੍ਰਭੂ ਨਿਰਗੁਣ ਰੂਪ ਹੀ ਰਹਿ ਜਾਏਗਾ, ਉਹਦਾ ਇਹ ਸਰਗੁਣ ਰੂਪ ਦਿਸੇਗਾ ਹੀ ਨਹੀਂ। ਇਸ ਦਿਸਦੀ ਕੁਦਰਤ ਉਹਦੀ ਖਤਮ ਹੋ ਜਾਏਗੀ। ਇਹ ਮਾਇਆ ਦੇ ਪ੍ਰਭਾਵ ਦੇ ਕਾਰਨ ਹੀ ਜਨਮ ਮਰਨ ਦਾ ਗੇੜ ਚੱਲ ਰਿਹਾ। ਹਰ ਪਦਾਰਥ ਜਿਹੜਾ ਹੈ ਉਸ ਦੀ ਹੋਂਦ ਕਾਇਮ ਹੈ, ਮਾਇਆ ਰੂਪ, ਸ਼ਕਤ ਰੂਪ ਕਾਇਮ ਹੈ। ਇਹ ਖੇਡ ਵੀ ਉਸ ਦੀ ਆਪਣੀ ਹੈ। ਇਹਦੇ ਵਿੱਚ ਉਹ ਖੁਸ਼ ਹੈ, ਪ੍ਰਸੰਨ ਹੈ ਇਹ ਸਾਰੀ ਖੇਡ ਖੇਡ ਕੇ ਕਿ ਕੁਝ ਜੀਵ, ਬਹੁਤੇ ਜੀਵ ਮਾਇਆ ਵਿੱਚ ਜੁੜੇ ਨੇ ਔਰ ਕੁਝ ਨੂੰ ਸੋਝੀ ਬਖਸ਼ ਕੇ ਆਪਣੇ ਨਾਲ ਜੋੜ ਜਾਂਦਾ, ਆਪਣੀ ਸਮਝ ਬਖਸ਼ਦਾ ਹੈ। ਫਿਰ ਉਹ ਸ਼ਬਦ ਮਨ ਵਸਾਏ। ਗੁਰਮੁਖ ਜਿਸ ਨੂੰ ਆਪ ਕਰੇ, ਜਿਹਨੂੰ ਉਹ ਆਪ ਗੁਰਮੁਖ ਕਰਦਾ ਹੈ, ਉਹ ਕਈਆਂ ਨੂੰ ਉਹ ਸੋਝੀ ਬਖਸ਼ਦਾ, ਸੋ ਹੋਵੈ, ਉਹ ਗੁਰਮੁਖ ਹੋ ਜਾਂਦਾ ਹੈ। ਉਹ ਸ਼ਕਤੀ ਦੇ ਪ੍ਰਭਾਵ ਤੋਂ ਉੱਪਰ ਉੱਠ ਕੇ ਸ਼ਿਵ ਨਾਲ ਜੁੜਦਾ ਹੈ। ਇਕ ਸਿਉ ਲਿਵ ਲਾਏ, ਉਹ ਫਿਰ ਇੱਕ ਪਰਮਾਤਮਾ ਨਾਲ ਲਿਵ ਜੋੜ। ਇੱਥੇ ਸ਼ਿਵ ਤੋਂ ਮਤਲਬ ਸ਼ਿਵ ਜੀ ਮਹਾਦੇਵ ਨਹੀਂ ਸਮਝ ਲੈਣਾ। ਇੱਥੇ ਸ਼ਿਵ ਤੋਂ ਭਾਵ ਹੈ ਉਹ ਰੱਬੀ ਸ਼ਕਤੀ, ਪਰਮਾਤਮਾ ਦੀ ਨਿਰਗੁਣ ਰੂਪ, ਜਿਹੜਾ ਨਿਰਗੁਣ ਰੂਪ ਸਾਡੇ ਅੰਦਰ ਵੀ ਅੰਸ਼ ਰੂਪ ਹੀ ਸਰੀਰਾਂ ਵਿੱਚ ਮੌਜੂਦ ਹੈ ਉਸ ਨੂੰ। ਤੋ ਉਹ ਬੰਦਾ ਫਿਰ ਇੱਕ ਏਕਸ ਨੂੰ ਲਿਵ ਲਾਏ, ਇੱਕ ਪਰਮਾਤਮਾ ਨਾਲ ਲਿਵ ਲਾਉਂਦਾ ਆਪਣੀ, ਸੰਸਾਰ ਨਾਲ ਲਿਵ ਨਹੀਂ ਲਾਉਂਦਾ। ਆਮ ਲੋਕਾਂ ਦੀ ਸੰਸਾਰ ਨਾਲ, ਮੋਹ ਮਾਇਆ ਨਾਲ ਲਿਵ ਲੱਗੀ ਹੋਈ ਹੈ, ਰੱਬ ਨਾਲ ਲਿਵ ਨਹੀਂ ਲੱਗਦੀ, ਸੁਰਤੀ ਨਹੀਂ ਜੁੜਦੀ। ਕਹਿੰਦੇ ਜੀ ਪਾਠ ਕਰਦੇ ਹਾਂ, ਸੁਰਤੀ ਨਹੀਂ ਜੁੜਦੀ ਜੀ, ਮਨ ਕਿਤੇ ਦਾ ਕਿਤੇ ਚਲਾ ਜਾਂਦਾ ਹੈ। ਜਿਨ੍ਹਾਂ ਉੱਤੇ ਮਿਹਰ ਕਰਦਾ ਹੈ, ਜਿਨ੍ਹਾਂ ਨੂੰ ਏਕਸ ਨੂੰ ਲਿਵ ਲਾਏ, ਆਪਣੀ ਲਿਵ ਲਾਉਂਦਾ ਹੈ, ਕਹੈ ਨਾਨਕ ਆਪ ਕਰਤਾ ਆਪੇ ਹੁਕਮ ਵਰਤਾਏ। ਨਾਨਕ ਆਖਦਾ ਹੈ, ਉਹ ਆਪ ਹੀ ਕਰਤਾ ਹੈ ਨਾ, ਆਪ ਹੀ ਸ੍ਰਿਸ਼ਟੀ ਦਾ ਮਾਲਕ ਹੈ। ਇਹ ਦੋ ਚੀਜ਼ਾਂ ਉਹੀ ਬਣਾਉਣ ਵਾਲਾ ਹੈ। ਆਪਣਾ ਆਪਾ ਵੀ ਉਸਦੇ ਆਪਣੇ ਆਪ ਤੋਂ ਹੋਇਆ ਹੈ ਤੇ ਉਸੇ ਤੋਂ ਇਹ ਸ਼ਕਤ ਰੂਪੀ ਆਤਮਾ ਸਾਡੇ ਅੰਦਰ ਵਸਾਇਆ ਹੈ ਤੇ ਫਿਰ ਨਾਲ ਬਾਹਰਲੀ ਮਾਇਆ ਬਣਾਈ ਹੈ। ਤੇ ਅਸੀਂ ਮਾਇਆ ਦੀ ਖੇਡ ਵਿੱਚ ਐਸੇ ਉਲਝੇ ਹਾਂ ਕਿ ਆਪਣਾ ਅਸਲਾ, ਆਪਣਾ ਮੂਲ ਹੀ ਭੁੱਲ ਗਏ ਹਾਂ। ਫਿਰ ਬਾਣੀ ਜੀ ਮੁੜ ਕੇ ਸਮਝਾਉਂਦਾ ਵੀ, ਉਪਦੇਸ਼ ਵੀ ਕਰਦਾ ਹੈ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਤੂੰ ਸਰੀਰ ਨਹੀਂ ਹੈ, ਤੂੰ ਜੋਤ ਹੈ। ਤੇਰਾ ਅਸਲ ਰੂਪ ਜਿਹੜਾ ਉਹ ਜੋਤ ਹੈ। ਸਰੀਰ ਤੇ ਇੱਕ ਘਰ ਹੈ, ਹਰਮੰਦਰ ਇਹ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਗਿਆਨ ਰਤਨ ਅਗਰ ਇਹ ਜਿਹੜਾ ਕਿਹੜਾ ਗਿਆਨ ਰਤਨ, ਗੁਰ ਕਾ ਸ਼ਬਦ ਰਤਨ ਹੈ, ਇਹ ਪ੍ਰਾਪਤ ਹੋ ਜਾਏ ਤੇ ਇਹ ਸਮਝ ਆ ਜਾਂਦੀ ਹੈ ਕਿ ਸਰੀਰ ਤੇ ਕੇਵਲ ਘਰ ਹੈ। ਅਸੀਂ ਘਰ ਨਾਲ ਪਿਆਰ ਕਰਦੇ, ਇਸ ਕੋਠੇ ਨਾਲ ਪਿਆਰ ਕਰਦੇ ਹਾਂ ਕਿ ਸਰੀਰ ਵਿੱਚ ਵਸਣ ਵਾਲੇ ਨਾਲ ਪਿਆਰ ਨਹੀਂ ਕਰਦੇ। ਅਸੀਂ ਕਿਸੇ ਦੇ ਘਰ ਜਾਂਦੇ ਹਾਂ ਮਹਿਮਾਨ ਬਣ ਕੇ, ਤੇ ਘਰ 'ਚ ਕੋਈ ਹੋਵੇ ਤਾਂ ਤਾਂ ਉੱਥੇ ਟਿਕ ਸਕਦੇ ਹਾਂ ਨਾ। ਘਰ 'ਚ ਕੋਈ ਨਾ ਹੋਵੇ, ਤਾਲੇ ਲੱਗੇ ਹੋਣ ਜਾਂ ਮਕਾਨ ਖੁੱਲ੍ਹਾ ਵੀਰਾਨ ਪਿਆ ਹੋਵੇ, ਵਿੱਚ ਕੋਈ ਹੋਵੇ ਨਾ ਵਸਣ ਵਾਲਾ, ਅਸੀਂ ਉੱਥੇ ਕਿਹਦੇ ਕੋਲ ਜਾ ਕੇ ਬੈਠਾਂਗੇ? ਤੋ ਅਸੀਂ ਸਰੀਰ ਰੂਪੀ ਘਰ ਨਾਲ ਚਿੰਬੜੇ ਪਏ ਹਾਂ, ਇਸ ਨੂੰ ਆਪਣਾ ਅਸਲਾ ਸਮਝੀ ਬੈਠੇ ਹਾਂ, ਆਪਣਾ ਆਪਾ ਸਮਝੀ ਬੈਠੇ ਹਾਂ ਔਰ ਸਰੀਰ ਦੇ ਹੀ ਸਾਰੇ ਸੁੱਖ ਇਹ ਲੱਭਦੇ ਫਿਰਦੇ ਹਾਂ। ਇਹ ਮਾਇਆ ਦੀ ਖੇਡ ਅਸੀਂ ਖੇਡ ਰਹੇ ਹਾਂ ਤੇ ਇਹਦੇ ਤੋਂ ਉੱਪਰ ਉਹੀ ਉੱਠਦਾ ਹੈ। ਇਹਦਾ ਮਤਲਬ ਹੈ ਬਹੁਤੀ ਮਾਇਆ ਇਕੱਠੀ ਹੋ ਜਾਏ, ਬੜੀਆਂ ਕੋਠੀਆਂ ਕਾਰਾਂ ਦੇ ਮਾਲਕ ਹੋ ਜਾਈਏ, ਰਾਜ ਭਾਗ ਪ੍ਰਾਪਤ ਹੋ ਜਾਣ, ਤੇ ਅਜੇ ਵੀ ਅਸੀਂ ਸ਼ਕਤੀ 'ਚ ਹੀ ਹਾਂ, ਅਜੇ ਵੀ ਖੇਡ ਵਿੱਚ ਹੀ ਹਾਂ, ਉਸ ਝੂਠੀ ਖੇਡ ਵਿੱਚ ਹੀ ਫਸੇ ਹੋਏ ਹਾਂ ਸਮਝੋ। ਤੇ ਮਾਣ ਕਰ ਰਹੇ ਹਾਂ ਝੂਠੀ ਖੇਡ। ਜਿਉਂ ਜਿਉਂ ਖੇਲ ਮਚਦਾ, ਅਸੀਂ ਖੁਸ਼ ਹੁੰਦੇ ਹਾਂ। ਇਹ ਨਹੀਂ ਪਤਾ ਕਿ ਅਸੀਂ ਝੂਠ ਨਾਲ ਹੀ ਜੁੜੇ, ਕੂੜ ਨਾਲ ਹੀ ਜੁੜੇ ਹਾਂ। ਸੱਚ ਨਾਲ ਜੁੜਨਾ ਹੈ ਤੇ ਸੱਚੇ ਨਾਲ ਲਿਵ ਲਾਇਆ ਜਾਏ। ਇਹ ਜਿਨ੍ਹਾਂ ਉੱਤੇ ਮਿਹਰ ਹੁੰਦੀ ਹੈ, ਫਿਰ ਉਹ ਤੋੜੈ ਬੰਧਨ ਹੋਵੈ ਮੁਕਤ, ਸ਼ਬਦ ਮਨ ਵਸਾਏ। ਉਹ ਸ਼ਬਦ ਨੂੰ ਮਨ ਵਿੱਚ ਵਸਾ ਕੇ ਇਹਨਾਂ ਬੰਧਨਾਂ ਤੋਂ ਮੁਕਤ ਹੁੰਦਾ ਹੈ। ਵਸਦਾ ਸੰਸਾਰ ਵਿੱਚ ਹੀ ਹੈ, ਰਹਿੰਦਾ ਘਰ ਗ੍ਰਸਤੀ ਵਿੱਚ ਹੀ ਹੈ, ਪਰ ਇਹਨਾਂ ਨਾਲ ਮੋਹ ਨਹੀਂ ਕਰਦਾ, ਪ੍ਰੇਮ ਕਰਦਾ ਹੈ। ਮੋਹ ਤੋਂ ਉੱਪਰ ਉੱਠ ਕੇ ਪਰਮਾਤਮਾ 'ਚ ਆਪਣੀ ਸੁਰਤੀ ਜੋੜ ਕੇ ਰੱਖਦਾ ਹੈ। ਇਹੀ ਜੀਵਨ ਦਾ ਮਨੋਰਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।